ਬਈ ਕੋਈ ਜਵਾਕ ਨਹੀਂ ਛੱਡਦਾ, ਕੋਈ ਲੌਂਡਾ ਨਹੀਂ ਛੱਡਦਾ, ਹਰੇਕ ਦੇ ਜੱਫ ਕੱਢਣ ਨੂੰ ਫਿਰਦਾ ਬਈ।
ਜੀ। ਨਹੀਂ, ਤੁਹਾਡੇ ਨਾਲ ਕੀ ਵਾਪਰੀ ਘਟਨਾ?
ਵਾਪਰਾ ਜੀ ਆ, ਮਤਲਬ ਹੈ ਤੜਕੇ ਉੱਠ ਜਾਂਦਾ ਜੀ, ਤੜਕੇ ਉੱਠਦੇ ਨਾਲ ਹੀ ਛੇੜਖਾਨੀਆਂ ਕਰਦਾ ਬੁੜੀਆਂ ਨਾਲ।
ਜੀ। ਜੀ।
ਕਦੇ ਕੀ ਕੋਈ ਕਦੇ ਕੀ ਬੋਲੂਗਾ ਬੁੜੀਆਂ ਨੂੰ, ਕਦੇ ਕੀ ਬਹਾਨੇ ਬੋਲੂਗਾ। ਇਹਦਾ ਮਤਲਬ ਹੈ ਚੱਕਮਾ ਬੁੜਾ ਹੈ।
ਹੁਣ ਦੱਸ ਕਰੇਗਾ ਇਹ ਕੰਮ ਕਰੇਗਾ?
ਬਈ ਕੀ ਹੋ ਗਿਆ ਬਈ, ਕੀ ਹੋ ਗਿਆ?
ਇਹ ਉਮਰ ਹੈਗੀ ਹੈ ਤੇਰੀ? ਬਈ ਹੋਣਾ ਕੀ ਬਈ, ਹਰ ਇੱਕ ਦੇ ਜੱਫ ਕੱਢਣ ਨੂੰ ਫਿਰਦਾ ਬਈ। ਉਮਰ ਦਾ ਦੇਖ ਲਓ, ਖੁੰਡੀ ਇਹਦੇ ਹੱਥ 'ਚ ਹੀ ਆ।
ਨਹੀਂ, ਕੀ ਗੱਲਬਾਤ ਕੀ ਹੋਈ?
ਗੱਲ ਬਈ ਤੁਰੀ ਇੱਥੇ ਬਈ ਆ ਟਾਈਮ ਦੇਖ ਲੈ ਕਿੰਨਾ ਹੋਇਆ, 1 ਵਜੇ ਨਾ ਪੂਰੇ ਬਈ, ਠੀਕ ਆ।
ਹਾਂਜੀ।
ਇਹ ਸਵੇਰੇ ਆ ਜਾਂਦਾ 9 ਵਜੇ ਅੱਡੇ 'ਚ, ਠੀਕ ਆ।
ਜੀ।
ਮੇਰੇ ਭਰਾ ਦਾ ਕੰਮ ਹੈ ਚਾਹ ਦਾ, ਖੋਖੇ ਦਾ, ਠੀਕ ਆ। ਉੱਥੋਂ 9 ਵਜੇ ਚਾਹ ਪੀ ਲੈਣੀ ਨੀ, ਠੀਕ ਆ।
ਜੀ।
ਸਾਰਾ ਦਿਨ ਬਈ ਇਹਨੇ ਬੱਸ ਸਟੈਂਡ ਆ ਦੇਖ ਲਓ, ਠੀਕ ਆ, ਕਦੇ ਇੱਧਰਲੀ ਬੱਸ ਟੱਪ ਲਈ, ਕਦੇ ਇੱਧਰਲੀ ਬੱਸ ਟੱਪ ਲਈ, ਠੀਕ ਆ।
ਜੀ। ਜੀ। ਇਸ ਉਮਰ ਚ
ਨਾ ਕੋਈ ਦੇਖਦਾ?
ਹੈ ਦੇਖਦਾ ਬਈ ਇਹਦੀ ਉਮਰ ਦਾ ਵੇਖ ਲੈ ਨਾ ਉਹਨੂੰ ਵੀ ਹੁਣ ਕੁੱਟਣ
ਕੋਈ ਦੇਖਦਾ ਮੈਨੂੰ?
ਅੱਛਾ, ਮਤਲਬ ਛੇੜਦਾ।
ਜੋਗੇ ਬਈ, ਛੇੜਖਾਨੇ ਕਦੇ ਹਰ ਇੱਕ ਦੇ ਜੱਫ ਕੱਢਣ ਨੂੰ ਕਹਿ ਦਿੰਦਾ।
ਕਿੱਥੇ ਛੇੜਿਆ?
ਬਾਅਦ ਚ ਕਹਿੰਦਾ ਮੈਂ ਬਜ਼ੁਰਗ ਆ, ਮੇਰੀ ਐ ਕਿਸੇ ਨੂੰ ਕਹਿੰਦਾ ਬੀਬੀ ਨੂੰ ਆ ਆ ਆ
ਨਾ ਕਿੱਥੇ ਛੇੜਿਆ? ਕਿੱਥੇ ਛੇੜਿਆ?
ਦੇਖੋ ਬਾਈ, ਇੱਕ ਮਿੰਟ, ਇੱਕ ਮਿੰਟ,
ਆ ਆ ਆ ਆ ਹੁਣ ਇਹਨੂੰ ਕੋਈ ਕਹਿ ਵੀ ਨਹੀਂ ਸਕਦਾ।
ਉਹ ਫੜ ਫੜ ਇਹਨੂੰ, ਫੜ ਇਹਨੂੰ, ਫੜ ਫੜ।
ਇੱਕ ਮਿੰਟ, ਇੱਕ ਮਿੰਟ।
ਭੱਜਦਾ ਭੱਜਦਾ।
ਨਹੀਂ, ਤੜਕੇ ਤੜਕੇ ਦਾ ਕੰਮ ਹੀ ਆਈ ਆ, ਤੜਕੇ ਆ ਜਾਂਦਾ ਘਰੋਂ।
ਨਹੀਂ ਅੰਕਲ ਜੀ, ਗੱਲ ਸੁਣ। ਨਹੀਂ ਨਹੀਂ ਨਹੀਂ, ਕੀ ਮਾਮਲਾ ਹੈ?
ਕਿੱਥੇ ਛੇੜਿਆ?
ਕੀ ਕਹਿ ਰਹੇ? ਕੀ ਸੱਚ ਕਹਿ ਰਹੇ ਜੋ ਵੀ ਕਰ ਰਹੇ ਆ? ਤੁਸੀਂ 9 ਵਜੇ ਆ ਜਾਂਦੇ ਹੋ ਇੱਥੇ, ਕੀ ਕਾਰਨ ਹੈ?
ਮੈਂ ਤਾਂ ਦੁਕਾਨ ਤੇ ਬੈਠਦਾ ਹੁਣ ਲਈ।
ਕਾਹਦੀ ਦੁਕਾਨ? ਕੀ ਇਹ ਸੱਚ ਕਹਿ ਰਹੇ ਆ ਜਿਹੜੇ ਤੁਸੀਂ ਕਹਿੰਦੇ 9 ਵਜੇ ਆ ਜਾਂਦੇ ਆ, ਇਹ ਕੀ ਸੱਚ ਹੈ ਜੀ?
ਨਾ, ਮੈਂ ਤਾਂ ਰਿਟਾਇਰਮੈਂਟ ਹੋਇਆ ਵਾ ਜੀ ਸਰਕਾਰੀ ਨੌਕਰੀ ਦਾ।
ਜੀ।
ਮੇਰਾ ਜੀ ਨਹੀਂ ਲੱਗਦਾ।
ਤੇ ਜੇ ਸਰਕਾਰੀ ਨੌਕਰੀਆਂ ਐ ਫਿਰਨਾ?
ਨਾ, ਮੈਂ ਆਪਦਾ ਕਿਤੇ ਪਾਰਕ ਜਾਵਣਾ, ਕਿਤੇ ਅੱਡੇ ਜਾ ਜਾਣਾ।
ਪਾਰਕ ਦਾ ਬਹਾਨਾ ਬਈ ਯਾਰ, ਪਾਰਕ ਦਾ ਬਹਾਨਾ, ਠੀਕ ਆ।
ਡੇਲੀ ਦਾ ਹੀ ਆ? ਜੀ। ਜੀ।
ਕਦੇ ਅੱਡੇ 'ਚ ਜਾ ਵੜਦਾ, ਕਦੇ ਰੇਲਵੇ ਸਟੇਸ਼ਨ 'ਤੇ ਜਾ ਵੜਦਾ, ਜਿੱਥੇ ਇਹਨੂੰ ਕੋਈ ਕੁੜੀ ਬੁੜੀ ਦਿਖਦੀ ਆ ਜਾਣ ਕੇ ਐ ਹੋ ਜਾਂਦਾ, ਠੀਕ ਆ।
ਜੀ। ਜੀ। ਅੱਛਾ ਅੱਛਾ।
ਹਾਏ ਹਾਏ ਐ ਕਰਨਾ, ਐ ਕਰਦੇ ਕਰਦੇ ਨਾ ਮਾੜਾ ਜਿਹਾ ਹੱਥ ਲਾ ਦਿੰਦਾ।
ਜੀ, ਇਹ ਸੱਚ ਹੈ ਜੀ ਜੋ ਇਲਜ਼ਾਮ ਲੱਗ ਰਿਹਾ ਤੁਹਾਡੇ ਤੇ?
ਨਾ, ਇਹ ਝੂਠ ਮਾਰਦੇ ਜੀ,
ਕੀ ਕੀ ਕਹਿਣਾ ਚਾਹੋਗੇ, ਸੱਚ ਹੈ ਕੀ? ਤੁਸੀਂ
ਇਹਦਾ ਇਹ ਤੜਕੇ
ਝੂਠ ਮਾਰਦੇ ਜੀ ਬਸ।
ਕਦੋਂ ਦੇਖਿਆ ਜੀ?
ਇਹਦਾ ਨਿੱਤ ਦਾ ਕੰਮ ਆ। ਅਸੀਂ ਤਾਂ ਸਾਰੀ ਉਮਰ ਹੀ ਹੋ ਗਏ ਵੇਖਦੇ ਨੂੰ, ਛੋਟੇ ਜਿਹੇ ਹੁੰਦੇ ਸੀ ਉਦੋਂ ਤੋਂ ਵੇਖਦੇ ਆਏ ਜੀ।
ਜੀ। ਜੀ।
ਆ ਜਵਾਨੀ ਵੇਲੇ ਦਾ ਹੀ ਐਂ ਹੀ ਕਰਦਾ, ਇਹਦੀ ਆਦਤ ਹੈ ਛੇੜਖਾਨੀ ਕਰਨ ਦੀ ਆ।
ਜੀ। ਕੁੱਟ ਖਾਂਦਾ ਰਹਿੰਦਾ?
ਹਾਂਜੀ, ਕੁੱਟ ਦੂਜੇ ਤੀਜੇ ਦਿਨ ਇਹਦੇ ਛਿੱਤਰ ਪੈਂਦੇ ਰਹਿੰਦੇ ਆ।
ਸੁਣਿਆ ਵੀਡੀਓ ਵੀ ਵਾਇਰਲ ਹੋਈ ਆ, ਮੁਹੱਲੇ 'ਚ ਗਰਮ ਰਹਿੰਦਾ ਇਸੇ ਦਾ ਕਰਕੇ।
ਹਾਂਜੀ ਹਾਂਜੀ, ਬਹੁਤ ਗਰਮ ਰਹਿੰਦਾ ਜੀ ਇਹ। ਜਦੋਂ ਤੜਕੇ ਉੱਠਦਾ ਬਸ ਕੰਮ ਇਹਦੇ ਆ, ਜਨਾਨੀਆਂ ਤੱਕਣ ਦਾ ਹੀ ਕੰਮ ਹੈ ਇਹਦਾ ਜੀ।
ਐਵੇਂ ਕਰਦੇ ਜੀ ਬਸ, ਝੂਠੇ ਇਲਜ਼ਾਮ
ਜੀ,
ਜਨਾਨੀਆਂ ਨੂੰ
ਲਾਉਂਦੇ, ਝੂਠੇ ਇਲਜ਼ਾਮ ਲਾਉਂਦੇ ਜੀ ਬਸ, ਝੂਠੇ।
ਇਹ ਜੋ ਇਲਜ਼ਾਮ ਲੱਗ ਰਿਹਾ ਸੱਚ?
ਝੂਠਿਆਂ ਦਾ ਮੂੰਹ ਢੱਕ, ਹਟਾ ਹਟਾ ਇਹਨੂੰ, ਮੂੰਹ ਨੂੰ,
ਹਾਂ, ਨਾ ਮੇਰਾ ਡਾਕਟਰ ਨੇ
ਮੂੰਹ ਕਾਹਤੋਂ ਟੱਕਿਆ
ਮੂੰਹ ਖੋਲ, ਨਾ
ਮਨਾ ਕੀਤਾ ਵਾ,
ਤੁਸੀਂ?
ਮੂੰਹ ਖੋਲ, ਫਿਰ ਮੂੰਹ ਖੋਲ ਇਹਨੂੰ।
ਡਾਕਟਰ ਨੇ ਮਨਾ ਕੀਤਾ ਵਾ, ਡਾਕਟਰ ਨੇ ਮਨਾ ਕੀਤਾ ਵਾ।
ਡਾਕਟਰ ਨੇ? ਅੱਛਾ,
ਉਹ ਭੱਜ ਕੇ ਜਾ, ਸ਼ਰਮ ਹੈਗੀ ਤੈਨੂੰ?
ਇੱਕ ਨਹੀਂ ਬਾਈ, ਅੱਛਾ, ਤੁਸੀਂ ਡੇਲੀ ਦੇਖਦੇ ਹੋ ਇਹਨਾਂ ਨੂੰ?
ਹੈਂ? 65 ਸਾਲ ਦਾ ਬੁੜਾ ਹੋਇਆ ਪਿਆ ਤੂੰ।
ਬਈ ਡੇਲੀ ਯਾਰ ਬਈ ਮੈਂ ਇਹਨਾਂ ਦੇ ਘਰੇ ਗਿਆ, ਲਾਂਭਾ ਦੇ ਕੇ ਆਇਆ ਬਈ ਤੁਹਾਡਾ ਬੁੜਾ ਹੋਣਾ ਵੀ ਇਹ ਕੰਮ ਕਰਦਾ ਫਿਰਦਾ, ਇਹਨਾਂ ਮੁੰਡਾ ਬਰਾਬਰ ਦਾ ਹੈ ਬਈ, ਸ਼ਰਮ ਆਣੀ ਚਾਹੀਦੀ ਆ ਹੁਣ ਯਾਰ,
ਜੀ। ਜੀ। ਜੀ।
ਮੇਰੇ ਤਾਂ ਪੋਤੇ ਪਾਤੀਆਂ ਵਾਲੇ
ਦਾਦਾ ਪੋਤੇ। ਹਾਂ ਹਾਂ ਬਈ, ਹਾਂ, ਐਣਿਆਂ ਦੇ ਮੂੰਹੋਂ ਕੇ ਨਾ, ਠੀਕ ਆ ਬਈ, ਸ਼ਰਮ ਆਣੀ ਚਾਹੀਦੀ ਹੈ, ਇਹ ਉਮਰ 'ਚ ਆ ਕੇ ਆਸ਼ਕੀ ਕਰਦਾ ਚੰਗਾ ਲੱਗਦਾ ਹਨਾ?
ਜੀ। ਤੁਹਾਡੀ ਵਾਈਫ ਨੂੰ ਵੀ ਛੇੜਿਆ ਤੁਸੀਂ ਕੰਪਲੇਂਟ ਕਰਕੇ?
ਹਾਂ, ਮੈਂ ਦੱਸੀ ਇਹਨੇ ਕੰਪਲੇਂਟ ਆਪਾਂ ਵੀ ਕੀਤੀ ਹੈ। ਹੁਣ ਮੈਂ ਬਈ ਇਹਨੂੰ ਮੈਂ ਕੁੱਟ ਨਹੀਂ ਸਕਦਾ ਨਾ, ਨਹੀਂ ਤਾਂ ਬਈ ਕੁਛ ਮੇਰੇ ਬਰਾਬਰ ਦਾ ਹੋਵੇ, ਮੈਂ ਦੋ ਮਾਰਾਂ ਧੌਣ ਤੇ ਮੈਨੂੰ ਲੋਟ ਵੀ ਕਰਦਾ, ਠੀਕ ਆ।
ਜੀ। ਜੀ।
ਹੁਣ ਮੈਂ ਕੱਲ ਨੂੰ ਇਹਦੇ ਹੱਥ ਚੱਕਦਾ, ਕਹਿਣਗੇ ਬੁੜਾ ਮਾਰਤਾ, ਬੁੜੇ ਦੇ ਬਜ਼ੁਰਗ ਤੇ ਹੱਥ ਚੱਕਿਆ, ਠੀਕ ਆ।
ਜੀ।
ਮੈਂ ਇਹਦੇ ਘਰੇ ਲਾਂਭਾ ਲੈਣ ਗਿਆ, ਠੀਕ ਆ।
ਝੂਠੇ ਇਲਜ਼ਾਮ ਕਰਦੇ ਜੀ
ਜੀ।
ਆ ਆ ਦੇਖ, ਆ ਦੇਖ,
ਇਹ, ਝੂਠੇ
ਜੀ।
ਐ ਕਰਦਾ, ਐ ਕਰਦਾ।
ਜੀ। ਜੀ।
ਹੁਣ ਮੈਂ ਨਹੀਂ ਕੁਛ ਕਹਿ ਸਕਦਾ ਇਹਨੂੰ, ਮੈਂ ਕਹਿ ਨਹੀਂ ਸਕਦਾ ਨਾ।
ਜੀ। ਜੀ।
ਗੱਲ ਪਤਾ ਕੀ ਹੈ, ਮੈਂ ਤੇ ਇਹਦੀ ਘਰ ਵਾਲੀ ਕੋਲ ਗਿਆ, ਠੀਕ ਆ।
ਅੱਛਾ ਜੀ, ਇਹ ਤੁਸੀਂ ਜੀ।
ਇਹਦੀ ਘਰ ਵਾਲੀ ਕਹਿੰਦੀ, ਠੀਕ ਆ, ਮੈਂ ਕਿਹਾ ਜੀ ਤੇਰਾ ਘਰ ਵਾਲਾ ਇਹ ਕੰਮ ਕਰਦਾ ਫਿਰਦਾ, ਤੇਰੇ ਮੁੰਡੇ ਨੂੰ ਕਿਹਾ, ਮੈਂ ਕਿਹਾ ਇਹ ਕੰਮ ਕਰਨ ਨੂੰ ਫਿਰਦਾ, ਠੀਕ ਆ।
ਜੀ। ਹਾਂਜੀ। ਹਾਂਜੀ।
ਥਾਣੇ 'ਚ ਜਾਊਂਗਾ ਮੈਂ, ਝੂਠੇ ਇਲਜ਼ਾਮ ਲਾਉਂਦੇ ਆ ਮੇਰੇ ਤੇ।
ਤੇ ਇਹ ਕਹਿੰਦੀ ਬਈ ਕਿਉਂ ਕਰਦਾ ਇਹਨੂੰ?
ਤੂੰ ਖਾਨਾ ਕੀ ਆ, ਤੈਨੂੰ ਇਹਨਾਂ ਦਿਮਾਗ ਤੇ ਕਾਮ ਕਿਉਂ ਚੜਦਾ?
ਮੈਂ ਥਾਣੇ 'ਚ ਜਾਊਂਗਾ।
ਕੀ ਗੱਲਬਾਤ ਹੈ, ਮਤਲਬ ਇਹ ਐਂ ਕਾਹਤੋਂ ਕਰਦੇ ਹੋ ਤੁਸੀਂ?
ਮੈਂ ਤਾਂ ਕੁਛ ਨਹੀਂ ਕਰਦਾ, ਮੈਂ ਤਾਂ ਦਵਾਈਆਂ ਦੇ ਸਿਰ ਤੇ ਫਿਰਦਾ।
ਦਵਾਈਆਂ ਨਹੀਂ, ਭਸਮਾ ਖਾਂਦਾ ਬਈ, ਭਸਮਾ।
ਜੀ।
ਤਾਂ ਹੀ ਇਹ ਉਮਰ
ਜਮਾਂ ਨਹੀਂ ਪਛਤਾਵਾ।
ਮਹੱਲੇ 'ਚ ਕਹਿੰਦੇ ਕਾਫੀ ਵਾਇਰਲ, ਮਹੱਲੇ 'ਚ ਮਤਲਬ ਕਾਫੀ ਗੱਲਬਾਤ ਇਹ ਹੋ ਰਹੀ ਆ।
'ਚ ਐ ਕਰੀ ਬੈਠਾ। ਹਾਂ ਹਾਂਜੀ ਹਾਂਜੀ ਹਾਂਜੀ। ਸਾਰਾ ਦਿਨ ਬਈ ਐ ਹੱਥ 'ਚ ਚੱਕੀ ਫਿਰਦਾ ਬਈ, ਮੈਂ ਕੀ ਕਰਾਂ?
ਅੱਛਾ, ਨਹੀਂ ਮਤਲਬ ਕਾਫੀ ਕਹਿੰਦੇ ਵੀ ਤੁਹਾਡੇ ਮਹੱਲੇ 'ਚ ਗੰਦ ਪਾਉਂਦੇ ਨੇ, ਕਹਿੰਦੇ ਕੰਪਲੇਂਟ ਵੀ ਆ ਰਹੀ ਹੈ ਕਾਫੀ।
ਹਾਂ ਬਈ ਯਾਰ ਬਈ ਕੋਈ ਜਵਾਕ ਨਹੀਂ ਛੱਡਦਾ, ਕੋਈ ਲੌਂਡਾ ਨਹੀਂ ਛੱਡਦਾ, ਹਰੇਕ ਦੇ ਜੱਫ ਕੱਢਣ ਨੂੰ ਫਿਰਦਾ ਬਈ।
ਜੀ, ਕਹਿੰਦੇ ਜੀ ਉਹ ਤੁਹਾਡੀ ਵੀਡੀਓ ਵਾਇਰਲ ਹੋਈ ਸੀਗੀ ਜਿਹੜੀ ਉਹ ਪਿਛਲੇ ਹਫਤੇ ਹੋਈ ਆ, ਤੁਹਾਡੀ ਵੀਡੀਓ ਵਾਇਰਲ ਹੋਈ ਸੀ ਸਕੂਟਰੀ ਤੇ, ਇਹਨਾਂ ਦੀ ਸੀਗੀ ਜੀ ਉਹ
ਨਹੀਂ, ਐਵੇਂ ਮਾਰਦੇ ਤੁਸੀਂ। ਕਿਵੇਂ? ਹਾਂ ਹਾਂ ਜੀ,
ਹਾਂ ਹਾਂ, ਸਕੂਟਰੀ ਤੇ ਇੱਕ ਉਹ ਇਹਦੀ ਵੀਡੀਓ ਵਾਇਰਲ ਹੋਈ ਸੀ, ਝੋਨੇ 'ਚ ਲੈ ਕੇ ਵੜ ਗਿਆ ਸੀਗਾ।
ਤੁਹਾਡੇ ਮਹੱਲੇ ਦੀ? ਜੀ
ਥਾਣੇ 'ਚ ਚੱਲਿਆ।
ਉਹ ਥਾਣੇ ਕਿਉਂ ਜਾਣਾ? ਮੇਰੀ ਗੱਲ ਸੁਣ ਲੈ, ਆ ਦੇਖ ਲੈ ਹੁਣ ਥਾਣੇ ਜਾ ਕੇ ਮੇਰੇ ਤੇ ਪਰਚਾ ਲਵਾਇਆ ਜਾਊਗਾ ਬਈ।
ਜੀ, ਸੁਣਦੇ ਨਹੀਂ ਜੀ, ਮਤਲਬ ਬੁੱਢੇ ਬੰਦੇ ਨੂੰ ਆਪਾਂ ਮੰਨਦੇ ਆ ਵੀ ਕੁਝ ਕਹਿ ਨਹੀਂ ਸਕਦੇ।
ਹੁਣ ਮੈਂ ਦੱਸ ਕੀ ਕਰਾਂ? ਨਾ ਮੈਂ ਮਾਰ ਸਕਦਾ ਯਾਰ, ਠੀਕ ਹੈ।
ਜੀ
ਪਹਿਲਾਂ ਵੀ ਇਹਨੇ 10-15 ਹਜ਼ਾਰ ਰੁਪਏ ਮੇਰਾ ਖਰਾਬ ਕਰਾਤਾ ਬਈ, ਮਹੱਲੇ 'ਚ ਗੰਦ ਪਾਉਂਦਾ। ਹੁਣ ਯਾਰ ਘਰ ਘਰ 'ਚ ਯਾਰ ਹਰੇਕ ਦੇ ਕੁੜੀ ਬੁੜੀ ਹਰੇਕ ਦੀ ਹੈਗੀ ਹਨਾ ਬਈ, ਗਲਤ ਗੱਲ ਨਾ, ਹਰੇਕ ਦੇ ਘਰੇ ਤੱਕਦਾ ਝਾਕਦਾ ਬਈ।
ਜੀ, ਨਹੀਂ ਜਾਇਜ਼ ਠੀਕ ਜੀ ਜੀ। ਅੱਛਾ ਜੀ, ਤੁਸੀਂ ਵੀ ਮਤਲਬ ਮਹੱਲੇ 'ਚ ਰਹਿੰਦੇ ਹੋ ਹੈ ਨਾ ਜੀ, ਤੁਸੀਂ ਕੀ ਇਹ ਤੁਹਾਡੇ ਨਾਲ ਕੀ ਵਾਪਰੀ ਘਟਨਾ?
ਹਾਂਜੀ ਹਾਂਜੀ। ਵਾਪਰਾ ਜੀ ਆ, ਮਤਲਬ ਇਹ ਤੜਕੇ ਉੱਠ ਜਾਂਦਾ ਜੀ, ਤੜਕੇ ਉੱਠਦੇ ਨਾਲ ਹੀ ਛੇੜਖਾਨੀਆਂ ਕਰਦਾ ਬੁੜੀਆਂ ਨਾਲ, ਕਦੇ ਕੀ ਕੋਈ ਕਦੇ ਕੀ ਬੋਲੂਗਾ ਬੁੜੀਆਂ ਨੂੰ, ਕਦੇ ਕੀ ਬਹਾਨੇ ਬੋਲੂਗਾ।
ਜੀ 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 ਜੀ
ਇਹਦਾ ਮਤਲਬ ਹੈ ਚੱਕਵਾਂ ਬੁੜਾ ਹੈ,
ਜੀ
ਹਾਂ ਬਾਹਲਾ ਬਈ, ਬਾਹਲਾ ਬਈ।
ਚੱਕਵਾਂ ਬੁੜਾ ਹੈ ਜੀ। ਆ
ਹੁਣ ਕਿਵੇਂ ਕੋਈ ਦੇਖ ਘਰੇ ਕੋਈ ਕੰਮ ਕਰੀ ਜਾਂਦੀ ਹੈ, ਹੈਂ, ਬਹਾਨੇ ਨਾਲ ਕਹੂਗਾ ਭਾਬੀ ਬੱਠਲ ਚਕਾ ਦਾ, ਬੱਠਲ ਦਾ ਕਾਹਦਾ ਚਕਾਣਾ ਬਈ, ਹੋਰ ਹੀ ਜੱਫ ਕੱਢਣ ਨੂੰ ਰਹਿੰਦਾ ਬਈ।
ਜੀ।
ਸਹੀ ਗੱਲ ਦੱਸਾਂ।
ਮਤਲਬ ਇਹ ਜਦੋਂ ਤੁਹਾਨੂੰ ਜਦੋਂ ਦੀ ਕੰਪਲੇਂਟ ਆ ਰਹੀ ਹੈ ਮਹੱਲੇ ਤੁਹਾਡੀ, ਤੇ ਪੁਲਿਸ ਵਾਲੇ ਪ੍ਰਸ਼ਾਸਨ ਕੀ ਕਹਿੰਦੀ ਹੈ?
ਹਾਂਜੀ। ਪੁਲਿਸ ਵਾਲੇ ਹੁਣ ਕੀ ਕਹਿਣ, ਪੁਲਿਸ ਵਾਲੇ ਹੁਣ ਐਂ ਕਹਿੰਦੇ ਵੀ ਅਸੀਂ ਮਾਰਿਆ ਤਾਂ ਮਰ ਨਾ ਜਾਵੇ।
ਜੀ
ਹੁਣ ਅਸੀਂ ਕਹਿੰਦੇ ਜੇ ਅਸੀਂ ਮਾਰਿਆ ਮਰ ਨਾ ਜਾਵੇ, ਸਾਡੇ ਪੱਲੇ ਨਾ ਪੈ ਜੇ।
ਜੀ,
ਹੁਣ ਸਾਰੇ ਇਹ ਗੱਲ ਮਾਰੇ ਨਾ ਵੀ ਚੁੱਪ ਬੈਠੇ ਆ, ਪਰ ਆ ਚੁੱਪ ਦਾ ਫਾਇਦਾ ਚੱਕੀ ਬੈਠਾ ਬਈ।
ਮਤਲਬ ਡੇਲੀ ਦਾ ਹੀ ਹੋ ਗਿਆ।
ਡੇਲੀ ਦਾ ਕੰਮ ਆ ਬਈ।
ਇਹ ਦਿੱਲੀ ਦਾ ਟੀਚਰ ਲੱਗਿਆ ਸੀ ਜੀ, ਸਰਕਾਰੀ ਨੌਕਰੀ ਲੱਗਿਆ ਜੀ, ਰਿਟਾਇਰਮੈਂਟ ਹੋਇਆ ਜਦੋਂ ਦਾ, ਪਤਾ ਨਹੀਂ ਸਕੂਲ ਵਿੱਚ ਵੀ ਇਹੋ ਜਿਹਾ ਕੰਮ ਕਰਦਾ ਹੋਊਗਾ, ਕਿਉਂਕਿ ਇੱਥੇ ਆ ਕੇ ਹੁਣ ਛੇੜਖਾਨੀਆਂ ਬਾਹਲੀਆਂ ਕਰਦਾ।
ਜੀ ਜੀ ਜੀ। ਕੰਪਲੇਂਟ ਆਈ ਸੀ ਕਹਿੰਦੇ ਸਕੂਲੋਂ ਵੀ ਆਈ ਸੀ, ਲੋ ਤਾਂ ਹੀ
ਕੰਪਲੇਂਟ ਬਹੁਤ ਆਉਂਦੀ ਹੈ ਜੀ। ਹਾਂਜੀ ਹਾਂਜੀ, ਇਹਦਾ
ਬਈ ਇਹਦੇ ਕੋਲ,
ਕੱਢਤਾ ਜੀ।
ਕੰਮ ਆਹੀ ਹੈ ਜੀ।
ਹਾਂ ਇਹਦੇ ਕੋਲ ਪੈਸੇ ਮਤਲਬ ਚੰਗੇ ਆ, ਸਰਕਾਰੀ ਸੀਗਾ ਤਾਂ ਹੀ ਇਹਦੇ ਜਿਹੜੇ ਹੈਗੇ ਨਾ ਚੱਜ ਦੇ ਪੈਸੇ ਖੜਦੇ ਨਹੀਂ ਇਹਦੇ ਕੋਲ, ਠੀਕ ਆ।
ਜੀ ਜੀ
ਕਦੇ ਕੀ ਕਰਦਾ, ਕਦੇ ਕੀ ਕਰਦਾ, ਕਦੇ ਬਈ ਖਵਾਉਂਦਾ ਪਿਆਂਦਾ ਵੀ, ਐਂ ਨਹੀਂ ਕਹਿੰਦੇ ਵੀ ਨਹੀਂ ਖਵਾਉਂਦਾ ਪਿਆਂਦਾ, ਹਰ ਇੱਕ ਨੂੰ ਖਵਾਉਂਦਾ ਪਿਆਂਦਾ, ਐਸ਼ ਕਰਵਾਉਂਦਾ, ਠੀਕ ਆ।
ਜੀ ਜੀ ਜੀ।
ਇਹਦਾ ਫੋਨ ਚੈੱਕ ਕਰ ਲਓ ਹੁਣ, ਪਤਾ ਹੀ ਨਹੀਂ ਕਿੰਨੀਆਂ ਕੁੜੀਆਂ ਬੁੜੀਆਂ ਦੇ ਨੰਬਰ ਹੋਣਗੇ ਬਈ ਇਸੇ ਉਮਰ 'ਚ ਬਈ।
ਇਸੇ ਉਮਰ 'ਚ।
ਉਮਰ ਤੇ ਨਹੀਂ, ਇੱਕ ਗੱਲ ਮੈਂ ਦੱਸਦਾ, ਬੰਦੇ ਦੀ ਉਮਰ ਤੇ ਨਹੀਂ ਜਾਵੇ ਕਦੇ ਵੀ ਨਾ ਬੰਦਾ ਜਾਵੇ, ਕਿਉਂਕਿ ਨਾ ਘੋੜਾ ਤੇ ਬੰਦਾ ਜਾਂ ਬਜ਼ੁਰਗ ਕਦੇ ਬੁੜੇ ਨਹੀਂ ਹੁੰਦੇ।
ਜੀ।
ਕਿਉਂ ਨਹੀਂ ਹੁੰਦੇ?
ਤੇ
ਜੇ ਇਹਨਾਂ ਨੂੰ ਪ੍ਰੋਪਰ ਖੁਰਾਕ ਮਿਲਦੀ ਰਹੇ ਨਾ, ਕਦੇ ਬੁੜੇ ਨਹੀਂ ਹੁੰਦੇ ਬਈ।
ਮਤਲਬ ਇਹ ਹੁਣ ਇਹ ਜਿਹੜੀ ਤੁਸੀਂ ਫੋਟੋਆਂ ਵੀਡੀਓਜ਼ ਦੀ ਗੱਲ ਕਰ ਰਹੇ ਹੋ, ਹੁਣ ਦੀਆਂ ਗੱਲ ਕਰ ਰਹੇ ਹੋ?
ਹਾਂ ਬਈ, ਉਮਰ ਵੇਖ ਲਓ ਇਹਦੀ, ਉਹ ਸਿਵਿਆਂ 'ਚ ਲੱਤਾਂ, ਪਰ ਜਵਾਨੀ ਇਹਦੀਆਂ ਐ ਛਾਲਾਂ ਮਾਰਦੀ ਹੈ ਬਈ।
ਜੀ ਜੀ
ਇਹਦਾ ਜੀ 70-80 ਹਜ਼ਾਰ ਰੁਪਇਆ ਤਨਖਾਹ ਮਿਲਦੀ ਇਹਨੂੰ ਜੀ।
ਜੀ
ਰਿਟਾਇਰਮੈਂਟ ਇਹਦੋਂ ਹੁਣ ਮਿਲੀ ਇਹਨੂੰ, 20-25 ਲੱਖ ਰੁਪਇਆ ਇਹਨੂੰ ਰਿਟਾਇਰਮੈਂਟ ਦਾ ਮਿਲਿਆ।
ਜੀ ਜੀ
ਆਹ ਕਿਸੇ ਜਵਾਕ ਨੂੰ ਜਾਂ ਕਿਸੇ ਨੂੰ ਜ਼ਰੂਰਤਮੰਦ ਨੂੰ ਪੈਸੇ ਨਹੀਂ ਦਿੰਦਾ ਜੀ।
ਜੀ
ਆਹ ਜਨਾਨੀ ਜਦੋਂ ਮਰਜ਼ੀ ਆ ਜਾਏ ਇਹਦੇ ਕੋਲ, ਭਾਵੇਂ ਅੱਧੀ ਰਾਤ ਨੂੰ ਆ ਜਾਏ, ਉਹਨੂੰ ਦੇ ਦਿੰਦਾ ਪੈਸੇ ਰਾਤ ਨੂੰ ਕੱਢ ਕੇ।
ਜੀ ਜੀ।
ਤਾਂ ਇਸ ਤੋਂ ਮਤਲਬ ਆਹ ਹੀ ਹੋਇਆ ਕਿ ਵੀ ਨੀਅਤ ਖਰਾਬ ਹੈ ਜੀ ਇਹਦੀ ਬੰਦੇ ਦੀ।
ਨੀਅਤ ਖਰਾਬ ਆ। ਜੀ ਜੀ।
ਉਹਨਾਂ ਨੂੰ ਦਬਾਅ ਪਾਉਂਦਾ, ਫਿਰ ਉਸ ਤੋਂ ਬਾਅਦ ਉਹਨਾਂ ਦੇ ਘਰੇ ਜਾਣ ਲੱਗ ਜਾਂਦਾ, ਆਣਾ ਜਾਣਾ ਕਰ ਦਿੰਦਾ ਕਿ ਪੈਸੇ ਨਹੀਂ ਦਿੰਦੀ ਤਾਂ ਉਹਨਾਂ ਨੂੰ ਗਲਤ ਉਹ ਬੋਲ ਕੇ ਆਉਂਦਾ, ਗਲਤ ਉਹ ਕਰਦਾ ਕਿ ਮੇਰੇ ਨਾਲ ਸਵਾਬ ਬਣਾਓ ਤੁਸੀਂ।
ਤਾਂ ਹੀ ਪੁਲਿਸ ਪ੍ਰਸ਼ਾਸਨ ਕਹਿੰਦੇ ਵੀ। ਜੀ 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 ਸੁਣਨ ਚ ਆਇਆ ਜੀ ਵੀ ਇਹਨਾਂ ਦੇ ਲਿੰਕ ਜਿਹੜੇ ਆ ਉਹ ਪੋਲੀਟੀਸ਼ੀਅਨ, ਤਾਂ ਹੀ ਪੁਲਿਸ ਵਾਲੇ ਵੀ ਕੁਝ ਕਹਿੰਦੇ ਨਹੀਂ।
ਹਾਂਜੀ ਹਾਂਜੀ। ਉਹ ਪੈਸਾ ਹਰ ਇੱਕ ਦੇ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਪੈਸਾ ਮੈਟਰ ਕਰਦਾ ਬਈ ਯਾਰ, ਹਰ ਇੱਕ ਕੰਮ 'ਚ ਪੈਸਾ ਜ਼ਰੂਰੀ ਆ ਤੇ ਮੈਟਰ ਵੀ ਕਰਦਾ ਬਈ, ਠੀਕ ਆ।
ਇਹ ਸੱਚ ਹੈ ਜੀ? ਜੀ ਜੀ।
ਜੇ ਪੈਸਾ ਤਾਂ ਬਈ ਤਾਂ ਹੀ ਬਚਿਆ ਆਂਦਾ ਹਾਲੇ ਤੱਕ, ਨਹੀਂ ਤਾਂ ਹੁਣ ਤੱਕ ਤਾਂ ਬਈ ਕਦੋਂ ਦੇ ਨੂੰ ਮਾਰ ਕੇ ਸਿੱਟਿਆ ਹੁੰਦਾ।
ਤੁਹਾਡੀ ਵਾਈਫ ਨੂੰ ਵੀ ਸ਼ਾਇਦ ਕਹਿੰਦੇ।
ਹਾਂ ਬਈ, ਮੈਂ ਤੁਹਾਨੂੰ ਦੱਸਿਆ, ਮੈਂ ਹੁਣ ਕੀ ਕੈਮਰੇ ਅੱਗੇ ਦੱਸਾਂ ਬਈ, ਮੈਨੂੰ ਤਾਂ ਸੰਗ ਲੱਗਦੀ ਆ, ਠੀਕ ਆ।
ਜੀ
ਮੇਰੀ ਘਰ ਵਾਲੀ ਵੀ ਬਾਹਰ ਗਈ ਸੀਗੀ, ਠੀਕ ਆ, ਉੱਥੇ ਮਤਲਬ ਪੇਕੇ ਗਈ ਸੀ, ਪੇਕੇ ਤੋਂ ਆਈ ਜਾਂਦੀ ਸੀਗੀ, ਠੀਕ ਆ, ਸਟੇਸ਼ਨ 'ਤੇ।
ਜੀ ਜੀ
ਤੇ ਉਹਨਾਂ ਮੈਨੂੰ ਕੋਲ ਆਈ ਤੇ ਕਹਿੰਦੀ ਵੀ ਮੈਨੂੰ ਲੈ ਜਾ। ਮੈਂ ਕਿਹਾ ਮੈਂ ਥੋੜ੍ਹਾ ਜਿਹਾ ਕੰਮ ਕਰੀ ਨਾ, ਬਿਜੀ ਆ, ਤੇ ਤੂੰ ਆ ਜਾ।
ਜੀ ਜੀ
ਆਹ ਕਿਤੇ ਤੁਹਾਨੂੰ ਮੈਂ ਦੱਸਿਆ ਹੀ ਆ, ਮਤਲਬ ਤਾਂ ਤਾਂ ਫਿਰਦਾ ਹੀ ਰਹਿੰਦਾ ਆ, ਸਟੇਸ਼ਨ 'ਤੇ ਫਿਰਦਾ ਸੀਗਾ ਬਈ।
ਜੀ ਜੀ
ਤੇ ਮੇਰੇ ਘਰ ਵਾਲੀ ਕੋਲ ਜਵਾਕ ਸੀਗਾ ਇੱਕ, ਠੀਕ ਆ, ਨਾਲ ਬੈਗ ਸੀਗਾ, ਤੇ ਕਹਿੰਦਾ ਲੈ ਮੈਂ ਚੁਕਾ ਦਿੰਦਾ ਬੈਗ।
ਹਾਂ ਜੀ ਜੀ।
ਤੇ ਉਹਨੇ ਤਾਂ ਚੱਲ ਫਿਰ ਐਂ ਕਹਿੰਦਾ ਚੱਲ ਵੀ ਕੋਈ ਨਹੀਂ, ਗਲੀ ਦਾ ਹੀ ਆ ਹਨਾ ਵੀ,
ਮਤਲਬ ਜੀ ਜੀ
ਬਾਬਾ।
ਆਂਢ ਗੁਆਂਢ, ਹਾਂ ਆਂਢ ਗੁਆਂਢ ਬਜ਼ੁਰਗ ਸਮਝ ਕੇ ਉਹਨੇ ਕਹਿੰਦਾ ਚੱਲ ਚੱਕ ਲੈ ਬਾਬਾ।
ਜੀ। ਹਾਂ।
ਇਹ ਤਾਂ ਵੀ ਐਂ ਬੈਗ ਚੱਕਦੇ ਚੱਕਦੇ ਵੀ ਇਹਨੇ ਗਲਤ ਨਿਗਾਹ ਮਾਰੇ, ਠੀਕ ਆ।
ਅੱਛਾ।
ਘਰੇ ਆ ਕੇ ਕਹਿੰਦਾ ਵੀ ਮੈਨੂੰ ਪਾਣੀ ਪਿਆਓ, ਠੀਕ ਆ। ਘਰੇ ਮੈਂ ਤਾਂ ਹੈ ਨਹੀਂ ਸੀਗਾ, ਜਦੋਂ ਪਾਣੀ ਪਿਆਇਆ ਤਾਂ ਭਰਾਵਾ ਦਾ ਵੀ ਜਦੋਂ ਐਂ ਹੁੰਦੇ ਆ ਹਨਾ, ਸਮਝਦਾ, ਗਲਤ ਨਿਗਾਹ ਨਾਲ ਦੇਖਿਆ ਇਹਨੇ ਮੇਰੇ ਘਰ ਵਾਲੀ ਨੂੰ, ਠੀਕ ਆ।
ਜੀ। ਸਮਝ ਗਿਆ ਮੈਂ। ਜੀ।
ਉਸ ਤੋਂ ਬਾਅਦ ਕਹਿੰਦਾ ਮੈਨੂੰ ਕੁਛ ਕੁਛ ਹੁੰਦਾ ਬਈ, ਠੀਕ ਹਾਂ, ਤੇ ਬਈ ਜਾਣ ਕੇ ਬੇਹੋਸ਼ ਹੋ ਗਿਆ।
ਸ਼ਰੇਆਮ। ਜੀ
ਹਾਂ, ਤੇ ਬਈ ਇਹ ਤਾਂ ਮੇਰੇ ਘਰ ਵਾਲੀ ਜਦੋਂ ਉਹਨੇ ਉਹ ਕੀਤਾ, ਕੀ ਨਾਮ ਕਹਿੰਦੇ, ਪਾਣੀ ਪੂਣੀ ਪਿਆਇਆ, ਤੇ ਆ ਤਾਂ ਬਈ ਜਾਣ ਕੇ ਉਹਨੂੰ ਐ ਟੱਚ ਕਰੇ ਬਈ, ਠੀਕ ਆ, ਹਾਂ ਸ਼ਰੇਆਮ।
ਜੀ ਜੀ। ਸ਼ਰੇਆਮ ਵੀ, ਮਤਲਬ ਕੋਈ ਡਰ ਨਹੀਂ।
ਹਾਂ, ਤੇ ਉਹਨੇ ਮੈਨੂੰ ਫੋਨ ਲਾਇਆ, ਜਦੋਂ ਮੈਂ ਆਇਆ ਤੇ ਬਈ ਨਾਲ ਦੀ ਨਾਲ ਸਹੀ ਹੋ ਗਿਆ ਹਨਾ ਬਈ।
ਜੀ ਜੀ।
ਜਦੋਂ ਉਹਨੂੰ ਪਤਾ ਲੱਗਿਆ ਘਰੇ ਬੰਦਾ ਆ ਗਿਆ, ਉਹ ਤਾਂ ਸਹੀ ਹੋ ਗਿਆ।
ਮਤਲਬ ਜਦੋਂ ਇਹ ਜੀ
ਉਹ ਲੱਛਣ ਕਰਦਾ ਬਈ, ਲੱਛਣ ਮਾੜੇ ਆਂਦੇ, ਹੋਰ ਕੁਝ ਨਹੀਂ।
ਜਦੋਂ ਮਤਲਬ ਜਦੋਂ ਤੁਹਾਡੀ ਵਾਈਫ ਨੇ ਮਤਲਬ ਇੱਥੋਂ ਚੁਕਾਇਆ ਹਨਾ, ਸ਼ਰੇਆਮ ਹੀ ਤੰਗ ਕਰ ਰਹੇ, ਮਤਲਬ ਉੱਥੇ ਪਬਲਿਕ ਤਾਂ ਹੋਊਗੀ, ਆਬਵੀਅਸਲੀ ਗੱਲ ਹੈ।
ਹਾਂ, ਪਬਲਿਕ ਯਾਰ ਪਤਾ ਕੀ, ਘਰੇ ਹੁਣ ਘਰੇ ਦੇ ਵਿੱਚ ਤਾਂ ਨਹੀਂ ਨਾ ਪਬਲਿਕ, ਪਬਲਿਕ ਤਾਂ ਬਾਹਰ ਹੁੰਦੀ ਆ, ਘਰ ਦੇ ਵਿੱਚ ਦੀ ਗੱਲ ਆ ਨਾ।
ਜੀ ਜੀ। ਉਸ ਤੋਂ ਬਾਅਦ ਤੁਸੀਂ ਆਏ ਤੇ ਸ਼ਾਂਤ ਰਿਹਾ ਹੈ, ਚਲਾ ਗਿਆ।
ਹਾਂ, ਸ਼ਾਂਤ ਹੋ ਗਿਆ ਨਾਲ ਦੀਆਂ, ਫਿਰ ਚੁੱਪ ਕਰਕੇ ਕਹਿੰਦਾ ਮੈਂ ਠੀਕ ਹੋ ਗਿਆ, ਮੈਂ ਜਾਣਾ। ਹੁਣ ਮੈਂ ਕੰਪਲੀਟ।
ਇਹੀ ਗੱਲ ਤੋਂ ਤੁਸੀਂ ਕੰਪਲੇਂਟ ਕੀਤੀ ਸੀ?
ਹਾਂ, ਅੱਜ ਹੁਣ ਮੈਂ ਦੇਖੋ ਜੀ ਬੱਸ ਸਟੈਂਡ ਚੱਲਿਆ ਸੀਗਾ ਪਾਰਸਲ ਫੜਾਉਣ, ਠੀਕ ਆ।
ਜੀ ਜੀ
ਅੱਜ ਉਹਦੇ ਕਲੇਸ਼ ਪਿਆ ਵਾ, ਮੈਂ ਵੀ ਆਪਦਾ ਬਾਈਕ ਸਾਈਡ ਤੇ ਲਾ ਕੇ ਮੈਂ ਦੇਖਿਆ, ਮੈਂ ਕਲੇਸ਼ ਕਾਹਦਾ ਪਿਆ ਹਰੇਕ ਹਨਾ, ਦੇਖਾ ਤਾਂ ਬੁੜਾ ਫੜੀ ਬੈਠਿਆ ਸੀ ਸਾਡੇ ਮਹੱਲੇ ਦਾ ਹੈ।
ਜੀ। ਦੇਖ ਹਾਂਜੀ ਜੀ ਜੀ। ਇਹ ਨਾ ਜੀ ਜੀ।
ਤੇ ਸਿਆਪਾ ਕੀ ਸੀ, ਤੁਰੀ ਜਾਂਦੀ ਕੁੜੀ ਨੂੰ ਨੰਬਰ ਫੜਾਉਂਦਾ ਸੀਗਾ। ਉਮਰ ਵੇਖੋ ਤੇ ਨੰਬਰ ਫੜਾਉਂਦਾ ਸੀ ਬਈ। ਦੇਖ ਕੁੜੀ ਬਈ ਯਾਰ ਹੁਣ ਸਕੂਲ ਵਾਲੀਆਂ ਕੁੜੀਆਂ 11ਵੀਂ 12ਵੀਂ ਵਾਲੀਆਂ, ਬੱਚੀ ਨੂੰ 11ਵੀਂ 12ਵੀਂ ਦੇ ਬੱਚੀ ਨੂੰ ਇਹਨੇ ਨੰਬਰ ਫੜਾਇਆ।
ਉਹ ਕੁੜੀ ਨੇ ਕੰਪਲੇਂਟ ਰੋਣ ਲੱਗ ਗਈ ਸੀ, ਕਹਿੰਦੇ ਕੋਲ ਵੀਡੀਓ। ਅੱਛਾ, ਬੱਚੀ ਨੂੰ ਕੀਤਾ ਜੀ। ਅੱਛਾ ਜੀ ਜੀ
ਹਾਂ, ਤੇ ਉਸ ਤੋਂ ਬਾਅਦ ਮੈਨੂੰ ਕਹਿੰਦਾ, ਉਹਨੂੰ ਐ ਕਿਤੇ ਇਸ਼ਾਰਾ ਸ਼ੂਰਾ ਕੀਤਾ, ਉਹਨੇ ਨੰਬਰ ਫੜਾ ਕੇ ਉਹਨੇ ਰੋਲਾ ਪਾਤਾ ਤੇ ਇਹਨੇ ਜੇ ਇਕੱਠ ਹੋ ਗਿਆ, ਕੁੱਟਿਆ ਹੈ ਨਹੀਂ ਇਹਨੂੰ ਤੇ ਕਸਰ ਕੋਈ ਛੱਡੀ ਨਹੀਂ ਬਈ, ਤਾਂ ਹੀ ਬੰਨ ਰੱਖਿਆ ਇਹਨੂੰ ਹੁਣ।
ਜੀ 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 ਜੀ। ਤੋ ਅੱਛਾ, ਤੁਸੀਂ ਜਦੋਂ ਮਤਲਬ ਇਹ ਤੁਸੀਂ ਦੇਖਿਆ ਜਿਹੜਾ ਕੁੜੀ ਨੂੰ ਛੇੜਿਆ, ਬੱਚੀ ਨੂੰ ਛੇੜਿਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਛੇੜਖਾਨੀਆਂ ਕਰਦਾ ਤਾਂ ਨੇਤੀ ਦਾ ਕੰਮ ਆ ਜੀ।
ਨਹੀਂ ਨਹੀਂ, ਜਦੋਂ ਇਹ ਬੱਚੇ ਨੂੰ ਛੇੜ ਰਹੇ ਤੁਸੀਂ ਮੌਜੂਦ ਸੀਗੇ ਇੱਥੇ?
ਹਾਂਜੀ ਹਾਂਜੀ, ਉੱਥੇ ਹੀ ਸੀ।
ਜੀ
ਤੇ ਇਹਦਾ ਜਵਾਕ ਜੱਲੇ ਤਾਂ ਬਾਹਰ ਗਿਆ ਹੋਇਆ, ਛਾੜਾ ਛਿਆਣ ਇੱਥੇ ਰਹਿੰਦਾ ਜੀ।
ਜੀ ਜੀ
ਬਸ ਪੈਸੇ ਖਵਾਈ ਜਾਂਦਾ ਜਨਾਨੀਆਂ ਨੂੰ, ਕੁੜੀਆਂ ਨੂੰ।
ਜੀ।
ਕਦੇ ਹੋਟਲ ਤੇ ਜਾ ਵੜਦਾ, ਕਦੇ ਇੱਥੇ ਜਾ ਵੜਦਾ, ਛੇੜਖਾਨੀਆਂ ਕਰਦਾ ਰਹਿੰਦਾ ਬਸ।
ਅੱਛਾ, ਇਹ ਹਿੰਮਤ ਕਿਵੇਂ ਆਉਂਦੀ ਹੈ ਇਸ ਉਮਰ 'ਚ ਇਹ ਸਭ ਕੁਝ ਕਰਨ ਲਈ?
ਨੀਅਤ।
ਉਹੀ ਹਿੰਮਤ ਇਹਨੂੰ ਵੀ ਤਾਂ ਆਂਦੀ ਆ ਬਈ, ਦੇਖ ਨਹੀਂ ਉਮਰ ਇਹਨੇ ਕੁਛ ਕਹਿਣ ਜੋਗਾ ਹੈ ਨਹੀਂ ਨਾ ਕੋਈ।
ਜੀ
ਹੁਣ ਦੇਖੋ ਜੀ, ਮੈਂ ਮਾਰ ਨਹੀਂ ਸਕਦਾ, ਪੁਲਿਸ ਕੁਛ ਕਹਿੰਦੀ ਨਹੀਂ, ਪੈਸੇ ਪੂਸੇ ਦੇ ਕੇ ਮਤਲਬ ਬਾਹਰ ਆ ਜਾਂਦਾ, ਠੀਕ ਆ।
ਜੀ ਜੀ
ਬੁੱਢੀ ਉਮਰ 'ਚ ਬਈ ਆ ਇਹ ਕੰਮ ਕਰਦਾ, ਇਹਨੂੰ ਸੂਟ ਕਰਦੇ ਭਲਾ ਇਹ ਦੱਸੋ।
ਜੀ।
ਹਾਂ, ਬਹੁਤ ਔਖਾ ਕਰ ਰੱਖਿਆ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਬਈ, ਇਹਨੂੰ ਮੁਹੱਲੇ ਚੋਂ ਬਾਹਰ ਕੱਢੋ ਬਈ ਯਾਰ।
ਵੀ ਪਰ ਪਬਲਿਕ ਕਹਿੰਦੀ ਹੈ ਕਿ ਇਹਨਾਂ ਨੂੰ ਮੁਹੱਲੇ ਚੋਂ ਬਾਹਰ ਕੱਢੋ।
ਹਾਂ
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਕੱਲ੍ਹ ਵੀ ਬਾਈ ਜੀ ਇਹਦੇ ਕੋਲ ਹੈ ਪੈਸਾ, ਪੈਸੇ ਦੇ ਕਰਕੇ ਇਹਦੀ ਇੱਜ਼ਤ ਕਰਦੇ ਆ, ਕੋਈ ਇੱਜ਼ਤ ਨਹੀਂ ਅੱਜ ਕੱਲ੍ਹ, ਪੈਸੇ ਦੀ ਇੱਜ਼ਤ ਹੈ।
ਜੀ। ਜੀ। ਜੀ।
ਇਹਦੀ ਇੱਜ਼ਤ ਹੈ ਕਿ ਵੀ ਪੈਸਾ ਇਹਦੇ ਕੋਲ ਹੈਗਾ ਤਾਂ ਇਹਦੀ ਇੱਜ਼ਤ ਉਹ ਕਰਦੇ ਆ, ਪੈਸੇ ਲੈ ਜਾਂਦੇ ਆ, ਖਾ ਲੈਂਦੇ ਆ ਇਹਦੇ।
ਜੀ।
ਤੇ ਅੱਜ ਕੱਲ੍ਹ ਮੇਨ ਮੁੱਦਾ ਰਹਿ ਗਿਆ ਪੈਸਾ, ਜਿਹਦੇ ਕੋਲ ਪੈਸਾ ਉਹਦੀ ਇੱਜ਼ਤ ਹੈ, ਨਹੀਂ ਤਾਂ ਜਿਹਦੇ ਕੋਲ ਪੈਸਾ ਹੀ ਨਹੀਂ ਉਹਦੀ ਇੱਜ਼ਤ ਜਮ੍ਹਾਂ ਵੀ ਨਹੀਂ ਜੀ।
ਸਹੀ। ਜੀ। ਜੀ, ਤੁਹਾਡੇ ਤੇ ਵੀ ਪਰਚਾ ਕਰਾਤਾ ਕਹਿੰਦੇ
ਹਾਂਜੀ, ਪਰਚਾ ਕਰਾਇਆ ਮੈਂ ਤਾਂ ਆਪ, ਮੇਰੇ ਤਾਂ ਆਪ।
ਜਦੋਂ ਤੁਸੀਂ ਵਾਈਫ ਦੀ ਕੰਪਲੇਂਟ ਕੀਤੀ ਸੀ ਵੀ ਵਾਈਫ ਨੂੰ ਛੇੜਦਾ, ਤੇ ਉਦੋਂ ਪਰਚਾ ਕਰਾਤਾ ਤੁਹਾਡੇ?
ਹਾਂਜੀ ਹਾਂਜੀ, ਮੇਰੇ ਤੇ ਪਰਚਾ ਕਰਾਤਾ ਸੀਗਾ, ਮੈਂ ਤਾਂ ਆਪ ਮਸਾਂ ਬਾਹਰ ਆਇਆ ਭਰਾਵਾ।
ਹੁਣ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਅਸੀਂ ਇਹ ਦੇਣਾ ਚਾਹੁੰਦਾ ਵੀ ਹੱਥ ਬੰਨ੍ਹ ਕੇ ਸਾਰੇ ਜਿਹੜੇ ਵੀ ਮੇਰੇ ਭਰਾ, ਮੇਰੀਆਂ ਭੈਣਾਂ ਸਾਡੀਆਂ ਵੀਡੀਓ ਦੇਖ ਰਹੇ ਆ, ਪਹਿਲਾ ਨੰਬਰ ਤੇ ਚੈਨਲ ਸਬਸਕ੍ਰਾਈਬ ਕਰੋ, ਠੀਕ ਆ। ਅਸੀਂ ਇਹ ਵੀਡੀਓ ਦਰਾਈ ਨਾ, ਅਸੀਂ ਨਾ ਇੱਕ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਸੀਗੇ ਕਿ ਨਾ ਅੱਜ ਕੱਲ੍ਹ ਦਾ ਟਾਈਮ ਆ ਨਾ ਜੋ ਕਿ ਬਹੁਤ ਮਾੜਾ, ਠੀਕ ਆ। ਆਪਦੇ ਬੱਚੇ, ਆਪਦੇ ਘਰਦਿਆਂ ਨੂੰ ਬਈ ਥੋੜ੍ਹਾ ਸੇਫ ਰੱਖੋ, ਠੀਕ ਆ। ਉਹਨਾਂ ਨੂੰ ਪੁੱਛਿਆ ਕਰੋ ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ, ਠੀਕ ਆ ਬਈ, ਠੀਕ ਆ। ਉਹਨਾਂ ਦੀ ਹਰ ਇੱਕ ਪੁੱਛਿਆ ਕਰੋ ਗੱਲਬਾਤ ਕਿੱਥੇ ਆ, ਕਿੱਥੇ ਨਹੀਂ ਬਈ, ਕਿਉਂਕਿ ਅੱਜ ਦਾ ਦੌਰ ਆ ਨਾ ਬਈ ਬਹੁਤ ਗਲਤ ਦੌਰ ਆ। ਤੁਹਾਨੂੰ ਪਤਾ ਰੇਪ ਕੇਸ ਕਿੰਨੇ ਹੋ ਰਹੇ ਆ, ਠੀਕ ਆ। ਬੱਚੇ ਬੱਚੇ ਦੇ ਘਰ ਘਰ ਤੇ ਕਹਾਣੀ ਇਹ ਆ ਬਈ, ਠੀਕ ਆ, ਕਿਉਂਕਿ।
ਨਵੀਂ ਨਵੀਂ ਚੀਜ਼ਾਂ ਲੈ ਕੇ ਆਉਂਦੇ ਆ ਜਾਂ ਮੋਬਾਇਲ ਲੈ ਕੇ ਆਉਂਦੇ ਜਾਂ ਕੋਈ ਗਿਫਟ ਲੈ ਕੇ ਆਉਂਦਾ ਜਵਾਕ ਬੱਚੇ, ਉਹ ਕਿੱਥੋਂ ਲਿਆਂਦੇ ਉਹਨਾਂ ਨੂੰ ਪੁੱਛਣਾ ਚਾਹੀਦਾ।
ਜੀ। ਜੀ।
ਉਹਨਾਂ ਦਾ ਹੱਕ ਹੈ, ਫਰਜ਼ ਹੈ ਮਾਂ ਪਿਓ ਦਾ, ਜਿਨ੍ਹਾਂ ਨੇ ਪਾਲਿਆ ਪੋਸਿਆ।
ਜੀ।
ਬਗੈਰ ਪਾਸ ਮਾਂ ਪਿਓ ਤਾਂ ਨਹੀਂ ਦਿੰਦੇ ਇੰਨੇ ਪੈਸੇ, ਉਹ ਕਿੱਥੋਂ ਲੈ ਕੇ ਆਉਂਦੇ ਆ?
ਜੀ।
ਆਹ ਚੀਜ਼ ਜ਼ਰੂਰੀ ਹੈ, ਚੈੱਕ ਕਰਨੀ ਚਾਹੀਦੀ ਹੈ।
ਚੈੱਕ ਕਰਨਾ ਚਾਹੀਦਾ ਮਾਂ ਪਿਓ ਨੂੰ ਚੈੱਕ।
ਹਾਂਜੀ ਹਾਂਜੀ, ਆਹ ਜ਼ਰੂਰੀ।